ਤੁਸੀਂ radio swift ਸੁਣ ਰਹੇ ਹੋ ਤੇ Swift ਡਰਾਈਵ ਟਾਈਮ ਦੇ ਵਿੱਚ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਕਰ ਰਹੇ ਹਾਂ। ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿੱਥੇ ਤੁਹਾਡੀਆਂ ਕੁਝ ਗੱਲਾਂ ਬਾਤਾਂ ਹੋਣਗੀਆਂ, ਕੁਝ ਗੀਤ ਸੰਗੀਤ ਹੋਏਗਾ, ਉਹਦੇ ਨਾਲ ਇੱਕ ਬਿਲਕੁਲ ਨਵੀਂ ਰਿਲੀਜ਼ ਹੋਣ ਵਾਲੀ ਫਿਲਮ ਕਿ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਉਸ ਫਿਲਮ ਦੇ ਸਿਤਾਰੇ ਤੇ ਉਹਨਾਂ ਦੇ ਵਿੱਚੋਂ Mandy Takhar, ਜਿਹੜੀ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ, ਉਹ ਸਾਡੇ ਸਟੂਡੀਓ ਦੀ ਰੌਣਕ ਬਣੇ ਹੋਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਮੈਂਡੀ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਮੈਂਡੀ ਜੀ, ਅ, ਕਿਉਂਕਿ ਕੁਝ ਸਮਾਂ ਪਹਿਲਾਂ ਹੁਣੀ ਪ੍ਰੈਸ ਕਾਨਫਰੰਸ ਦੇ ਵਿੱਚ ਮਿਲੇ ਸੀ, ਦੁਬਾਰਾ ਫਿਰ ਮੇਲ ਹੋਇਆ।
ਹਾਂਜੀ।
ਅ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਟਾਈਟਲ ਨੂੰ ਜੇਕਰ ਆਪਾਂ ਡਿਸਕ੍ਰਾਈਬ ਕਰਨਾ ਹੋਵੇ ਤੇ ਕਿਹਨਾਂ ਬਾਰੇ ਆਖਿਆ ਜਾ ਰਿਹਾ ਜੀ ਇਹ?
ਇਹ I think ਜਿਹੜੇ ਕੱਚੇ ਨੇ ਸਟੂਡੈਂਟਸ, ਉਹ I feel ਕਹਿਣਗੇ ਪੱਕਿਆਂ ਨੂੰ, ਤੇ ਜਿਹੜੇ ਪੱਕੇ ਨੇ ਉਹ ਕਹਿਣਗੇ ਕੱਚਿਆਂ ਨੂੰ, ਮਤਲਬ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ।
ਜੀ ਜੀ ਹੂੰ
ਇਹ ਬ- ਇਹ ਗੱਲ ਤਾਂ ਉੱਥੋਂ ਹੀ ਆਈ ਸੀਗੀ ਕਿ ਇੱਕ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਵਿੱਚ ਵੀ ਦੱਸਿਆ ਸੀਗਾ ਕਿ ਇਹ ਕੈਨੇਡਾ ਦੀ ਹੀ ਮੀਮ ਹੈ, ਕੈਨੇਡਾ ਦੀ ਹੀ ਗੱਲ ਹੈ ਕਿ ਇੱਕ ਲੈਂਡਲੋਰਡ ਨੇ ਆਪਣੇ ਬੇਸਮੈਂਟ 'ਚ ਜਾ ਕੇ ਦੇਖਿਆ ਕਿ ਕਿੰਨਾ ਗਾਹ ਪਾਇਆ ਹੋਇਆ ਸੀਗਾ ਸਟੂਡੈਂਟਸ ਨੇ and ਉਹਦੀ ਫਲੈਟ ਦਾ, ਮਤਲਬ ਬੇਸਮੈਂਟ ਦਾ ਕੀ ਹਾਲ ਬਣਾਇਆ ਹੋਇਆ ਸੀ, ਤੇ ਉਹਨੇ ਫਿਰ ਉਹ ਅਪਲੋਡ ਕਰ ਦਿੱਤੀ ਸੀ, ਰਾਈਟ?
ਜੀ ਜੀ ਹੂੰ ਹੂੰ ਜੀ
I believe YouTube ਤੇ ਕੀਤੀ ਸੀ ਐਂਡ ਕਹਿੰਦਾ ਕਿ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਤਾਂ ਫਿਰ ਉਹ ਕਾਫੀ ਵਾਇਰਲ ਹੋ ਗਈ ਸੀ ਗੱਲ, ਸੋ ਉੱਥੋਂ ਪਿਕ ਕੀਤੀ ਹੈ।
ਹੂੰ ਹੂੰ ਸੋ ਮੈਨੂੰ ਯਾਦ ਹੈ ਕਿ ਜਦੋਂ ਮੈਂ ਪਹਿਲਾਂ ਉੱਥੇ ਵੀ ਗੱਲ ਕੀਤੀ ਸੀ, ਅਸੀਂ ਇੱਕ ਵੈਬ ਸੀਰੀਜ਼ ਬਣਾਈ ਸਟੂਡੈਂਟ ਕੋਟਾ, ਉਹਦੇ ਵਿੱਚ ਮੈਂ ਅਕਸ- ਮੇਰਾ ਇੱਕ ਡਾਇਲੌਗ ਸੀ, ਜ਼ਿਕਰ ਕੀਤਾ ਸੀ ਕਿ ਅਸੀਂ ਉਹਨਾਂ ਨੂੰ ਵੱਖਰੀ ਕਮਿਊਨਿਟੀ ਕਿਉਂ ਬਣਾ ਕੇ ਰੱਖ ਦਿੱਤਾ, ਸਾਡੇ ਹੀ ਬੱਚੇ ਹੈ।
ਹਾਂਜੀ।
ਹੌਲੀ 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 ਕੋਈ ਵੀ ਵਿਅਕਤੀ ਆ ਉਸ ਅ, ਮੌਸਮ ਦੇ ਵਿੱਚ, ਉਸ ਮਾਹੌਲ 'ਚ ਢਲ ਜਾਂਦਾ ਜੀ।
ਜੀ ਜੀ
ਸੋ ਆਪਣੇ ਵੀ ਮਾਪੇ ਆਏ ਆ, ਕਿਸ ਤੇ ਕਿਸ ਤੇ ਗ੍ਰੈਂਡ ਪੇਰੈਂਟਸ ਆਇਆ, ਉਹਨਾਂ ਨਾਲ ਵੀ ਆਈਆਂ ਹੀ ਹੋਣਗੀਆਂ ਜੀ ਸਮੱਸਿਆਵਾਂ, ਉਹਨਾਂ ਨੂੰ ਵੀ ਆਈਆਂ ਹੋਣਗੀਆਂ।
ਯਾ ਉਹਨਾਂ ਨੂੰ ਮੈਨੂੰ ਲੱਗਦਾ ਰੇਸਿਜ਼ਮ ਕਾਫੀ ਹੱਦ ਤੱਕ ਫੇਸ ਕਰਨੀ ਪਈ ਹੋਣੀ ਆ। ਤਾਂ ਆਪਣੇ ਵਿੱਚ ਕੀ ਹੋ ਰਿਹਾ ਕਿ ਆਪਣੀ ਹੀ ਕਮਿਊਨਿਟੀ, ਆਪਣੇ ਹੀ ਲੋਕ ਆਪਣਿਆਂ ਨਾਲ, ਮਤਲਬ ਅੱਜ ਕੱਲ੍ਹ ਲੜਾਈਆਂ ਜ਼ਿਆਦਾ, ਲੈਗ ਪੁਲਿੰਗ ਜ਼ਿਆਦਾ ਹੋ ਰਹੀ ਹੈ।
ਜੀ।
ਐਂਡ ਰਹੀ ਗੱਲ ਸਟੂਡੈਂਟਸ ਦੀ, ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆਉਂਦੇ ਨੇ, ਮੰਨੋ ਕਿ ਜਿਹੜੇ ਇੱਥੇ ਪੱਕੇ ਹੋ ਗਏ ਨੇ ਬਹੁਤ ਟਾਈਮ ਬਾਅਦ, ਐਂਡ ਸਟੂਡੈਂਟਸ ਇੱਕਦਮ ਤੋਂ ਕੱਚੇ ਨੇ, ਇੱਕਦਮ ਤੋਂ ਨਵੇਂ ਨੇ।
ਜੀ। ਜੀ।
ਸੋ I think ਸੀ ਗਲਤ ਸਿਰਫ ਇੱਕ ਇਨਸਾਨ ਨਹੀਂ ਹੋ ਸਕਦਾ ਇੱਥੇ।
ਹੂੰ ਹੂੰ
I think ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਇਹ ਸਮਝਣਾ ਪੈਣਾ ਕਿ ਆਪਾਂ ਜੋ ਇੰਡੀਆ ਕਰਦੇ ਆਏ ਆ ਜਾਂ ਫਿਰ you know ਜੋ ਇੱਕ ਰਹਿਣ ਦਾ ਤਰੀਕਾ ਹੈ ਜਾਂ ਜੋ ਵੀ ਹੈ, ਉਹ ਆਪਾਂ ਇੱਥੇ ਨਹੀਂ ਉੱਦਾਂ ਨਹੀਂ ਸੇਮ ਰੱਖ ਸਕਦੇ, because ਇੱਥੇ ਗੱਲ ਨਹੀਂ ਬਣਨੀ।
ਜੀ
ਐਂਡ then ਪੱਕਿਆਂ ਨੂੰ ਇਹ ਸਮਝਣਾ ਪੈਣਾ ਹੈ ਕਿ ਉਹਨਾਂ ਨੂੰ ਵਕਤ ਦੇਣਾ ਪੈਣਾ ਹੈ ਬਦਲਾਵ ਲਈ, ਤਾਂ ਉਹਨਾਂ ਨੂੰ ਮੇਬੀ ਗਾਈਡੈਂਸ ਵੀ ਦੇਣੀ ਪੈਣੀ ਹੈ ਕਿਉਂਕਿ ਉਹਨਾਂ ਦੀ ਉਮਰ ਬਹੁਤ ਕੱਚੀ ਹੈ। ਸੋ ਉਹ ਵੀ ਇੱਕ ਗੱਲ ਹੈ। ਮੈਂ ਇੱਕ ਵਾਰੀ ਸੁਣਿਆ ਸੀ, ਮੈਨੂੰ ਹੁਣ ਪਤਾ ਨਹੀਂ ਇਹ ਗੱਲ ਸੱਚੀ ਹੈ ਜਾਂ ਇੱਕ ਰੂਮਰ ਹੀ ਹੈ, ਕਿ ਕੁਝ ਸਟੂਡੈਂਟਸ ਮੰਜਾ ਲੈ ਕੇ ਕਿਸੇ ਟਾਊਨ ਸੈਂਟਰ ਮਾਲ ਵਿੱਚ ਉਹਨਾਂ ਨੇ ਮੰਜਾ ਡਾਲਿਆ ਉੱਥੇ, ਹਨਾ ਇੱਦਾਂ।
ਬਿਲਕੁਲ, ਇਹ ਫ- ਫੋਟੋਆਂ ਵੀ ਆਈਆਂ ਨੇ ਜੀ ਸਾਹਮਣੇ, ਫੋਟੋਆਂ ਵੀ ਆਈਆਂ ਨੇ ਜੀ ਸਾਹਮਣੇ ਉਹਦੀਆਂ।
ਹਾਂਜੀ, ਯਾ ਸੋ ਇਹ ਤਾਂ ਆਪਾਂ ਇੰਡੀਆ 'ਚ ਵੀ ਨਹੀਂ ਕਰਾਂਗੇ। ਸੋ ਜਿਨ੍ਹਾਂ ਨੇ ਇਹ ਕੰਮ ਕੀਤਾ ਸੀਗਾ, ਆਈ ਵਾਸ ਲਾਈਕ ਇਹ ਤਾਂ ਹੁਣ ਇਹ ਤਾਂ ਬਗਾਵਤ ਹੈ, ਪਤਾ ਨਹੀਂ ਕਿਹਦੇ ਖਿਲਾਫ ਹੈ।
ਜੀ।
ਬਟ ਉਹਨਾਂ ਨੂੰ ਇਹ ਸਮਝਣਾ ਪ- ਪਵੇਗਾ ਕਿ ਐਜ਼ ਅ ਕਮਿਊਨਿਟੀ ਅਸਰ ਪੈਂਦਾ ਆ, because ਗੋਰਿਆਂ ਨੇ ਉਮਰ ਨਹੀਂ ਦੇਖਣੀ, ਉਹਨਾਂ ਨੇ ਸਿਰਫ ਕਲਰ ਦੇਖਣਾ, ਇਹ ਦੇਖਣਾ ਇੰਡੀਅਨਸ ਨੇ, ਐਂਡ ਉਹਨਾਂ ਨੇ ਫਿਰ ਇੱਕੋ ਹੀ ਬ੍ਰੈਕਟ ਵਿੱਚ ਸਾਰਿਆਂ ਨੂੰ ਪਾ ਦੇਣਾ ਆ।
ਹੂੰ ਹੂੰ ਨਾਲੇ ਅਸੀਂ ਆਪਣੀ ਕਮਿਊਨਿਟੀ ਤੇ ਜਦੋਂ ਅਸੀਂ ਬਾਹਰ ਵਿਚਰ ਰਹੇ ਹੁੰਦੇ ਹਾਂ, ਅਸੀਂ ਅੰਬੈਸਡਰ ਹਾਂ। ਅ, ਇਹਦੇ ਨਾਲ ਇੱਕ ਟਰੂ ਇਨਸੀਡੈਂਟ ਹੋਇਆ ਜੀ, ਕੋਈ ਮੈਨੂੰ ਵਿਅਕਤੀ ਦੱਸੇ ਇੱਥੇ ਹੀ।
ਯੈਸ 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 ਹੂੰ
ਉਹ ਕਹਿੰਦੇ ਇੱਕ ਮੁੰਡਾ ਤੁਰਿਆ ਜਾ ਰਿਹਾ, ਦਸੰਬਰ ਦਾ ਮਹੀਨਾ ਹੈ, ਮੀਂਹ ਪੈ ਰਿਹਾ ਹੈ, ਸਨੋ ਵੀ ਥੋੜ੍ਹੀ ਥੋੜ੍ਹੀ ਪਈ ਸੀ।
ਹੂੰ
ਕਹਿੰਦੇ ਮੈਂ ਉਹਦੇ ਵੇ- ਪੈਰਾਂ 'ਚ ਵੇਖਿਆ ਚੱਪਲ ਪਾਏ ਹੈ। ਆਪਾਂ ਨੂੰ ਪਤਾ ਕਿ ਚੱਪਲ, ਜਿਵੇਂ ਕਈ ਲੋਕ ਆਪਣੀ ਬੈਕ ਬਾਈਟਿੰਗ ਨਹੀਂ ਕਰਦੇ, ਉਹ ਚੱਪਲਾਂ ਵੀ ਬੈਕ ਬਾਈਟ ਕਰਦੀਆਂ ਨੇ, ਤੁਹਾਨੂੰ ਪਿੱਛੋਂ ਛਿੱਟੇ ਮਾਰਦੀਆਂ ਰਹਿੰਦੀਆਂ ਨੇ।
ਯੈਸ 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 ਹੂੰ ਹੂੰ ਹੂੰ
ਉਹ ਕਹਿੰਦੇ ਮੈਂ ਉਹਨੂੰ ਕਿਹਾ ਵੀ ਕਾਕਾ, ਚੱਪਲ ਨਾ ਪਾਇਆ ਕਰੋ ਜਦੋਂ ਬਾਹਰ ਨਿਕਲਦੇ ਹੋ। ਕਹਿੰਦੇ ਕਿਉਂ? ਕਹਿੰਦਾ ਮੈਂ ਕਿਹਾ ਤੈਨੂੰ ਪਿੱਛੋਂ ਗੰਦਾ ਕਰ ਰਹੀਆਂ ਨੇ, ਨਾਲੇ ਠੰਡ ਲੱਗ ਜੂ। ਨਾਲੇ ਕਹਿੰਦਾ ਮੈਂ ਉਹਨੂੰ ਕਹਿ ਤਾ ਵੀ ਗੋਰੇ ਲਾਈਕ ਨਹੀਂ ਕਰਦੇ, ਜਿਹੜੀ ਤੁਸੀਂ ਹੁਣੇ ਗੱਲ ਕੀਤੀ ਹੈ।
ਹਾਂਜੀ।
ਕਹਿੰਦਾ ਮੈਨੂੰ ਕੁਐਸਚਨ ਅੱਗਿਓਂ ਕਰਕੇ ਕਹਿੰਦਾ ਹੈ, ਗੋਰੇ ਤਾਂ ਪੱਗ ਵੀ ਨਹੀਂ ਲਾਈਕ ਕਰਦੇ,
ਓ
ਇਹ ਕਿਉਂ ਬੰਨੀ ਹੈ? ਸੋ ਕਹਿਣ ਦਾ ਭਾਵ ਸਿੱਖਣਾ, ਜਿੱਥੋਂ ਕਿਤੋਂ ਸਿੱਖਣ ਨੂੰ ਮਿਲੇ ਉਹ ਸਿੱਖ ਲੈਣਾ ਚਾਹੀਦਾ।
ਓ ਯੈਸ ਯੈਸ।
ਤੇ ਮੈਨੂੰ ਇਹ ਦੱਸਿਓ, ਆਪਾਂ ਗੱਲ ਕਰਦੇ ਹਾਂ ਕਿ ਨਵਿਆਂ ਨੂੰ ਹਮੇਸ਼ਾ ਕੋਈ ਨਾ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਜਦੋਂ ਇਸ ਇੰਡਸਟਰੀ 'ਚ ਐਂਟਰ ਕੀਤੇ, ਤੁਹਾਨੂੰ ਵੀ ਕਰਨਾ ਪਿਆ ਜੀ ਕਿਸੇ ਚੀਜ਼ ਦਾ?
ਮੇਰੇ ਲਈ ਉਹ ਸੀਗਾ ਕਿ ਮੈਂ ਇੰਗਲੈਂਡ ਤੋਂ, ਮੈਂ ਇੰਗਲੈਂਡ ਦੀ ਜੰਮਪਲ ਹਾਂ।
ਬਿਲਕੁਲ ਬਿਲਕੁਲ
ਸੋ ਮੈਂ ਇੰਗਲੈਂਡ ਤੋਂ ਜਦੋਂ ਇੰਡੀਆ ਗਈ, ਮੇਰੇ ਲਈ ਉਹ ਡਿਫਿਕਲਟ ਸੀ, ਮੈਂ ਉੱਥੇ ਕੱਚੀ ਸੀ, you know seriously.
<laughs>
ਸੋ ਹਾਂ, ਐਗਜ਼ੈਕਟਲੀ, ਹੈ ਨਾ, ਪੰਜਾਬੀ ਪੰਜਾਬੀ ਹੋ ਕੇ ਵੀ ਪੰਜਾਬੀ ਫੀਲ ਨਾ ਕਰਨਾ, it's it's very tough, ਹੈ ਨਾ।
ਜੀ। ਹੂੰ ਟਰੂ।
ਸੋ ਐਂਡ ਆਲਸੋ ਉਹਨਾਂ ਨੂੰ ਇੱਦਾਂ ਹੁੰਦਾ ਹੈ, ਜੋ ਪੰਜਾਬ ਦੇ ਸੀਗੇ ਇੰਡਸਟਰੀ ਵਾਲੇ, ਕਿ ਇਹ ਐਨ ਆਰ ਆਈ ਹੈ, ਇਹਨੂੰ ਤਾਂ ਕੁਝ ਪਤਾ ਹੀ ਨਹੀਂ, ਇਹ ਤਾਂ ਬਾਹਰਲੀ ਜੰਮਪਲ ਹੈ, ਇਹ ਤਾਂ ਅੰਗਰੇਜ਼ ਹੈ।
ਹੂੰ ਅੱਛਾ।
ਆਈ ਵਾਸ ਲਾਈਕ, ਨਹੀਂ ਨਹੀਂ, ਮੇਰੀ ਬੋਲੀ 'ਚ ਉਹ ਉਹ ਇੱਕ ਐਕਸੈਂਟ ਆ ਸਕਦਾ ਹੈ ਅੰਗਰੇਜ਼ਾਂ ਵਾਲਾ, but at the end of the day ਉੱਥੇ ਵੀ ਇੰਨਾ ਹੀ ਕਲਚਰ ਹੈ।
ਹਾਂ ਹਾਂ
ਇਨਫੈਕਟ ਸਾਡਾ, ਮੈਂ ਹਮੇਸ਼ਾ ਕਹਿੰਦੀ ਹੁੰਦੀ ਸੀ, ਮੈਂ ਕਿ ਨਹੀਂ ਨਹੀਂ, ਸਾਡੇ ਉੱਥੇ ਕਲਚਰ ਜ਼ਿਆਦਾ ਹੈ, ਕਿਉਂਕਿ ਸਾਡੇ ਮਾਂ-ਬਾਪ ਨੂੰ ਹੁੰਦਾ ਕਿ ਸਾਡੇ ਬੱਚੇ ਅੰਗਰੇਜ਼ ਨਾ ਬਣ ਜਾਣ, ਤਾਂ ਸਾਨੂੰ ਐਕਸਟਰਾ ਚੰਡ ਕੇ ਰੱਖਦੇ ਨੇ ਕਿ ਪੰਜਾਬੀ ਬੋਲਣੀ ਆ, ਸਿੱਖਣੀ ਆ।
ਹੂੰ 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 ਹੁਣ ਤੁਸੀਂ ਜਿਹੜਾ ਸ਼ਬਦ ਬੋਲਿਆ, ਚੰਡ ਕੇ ਰੱਖਦੇ ਆ, ਈਵਨ ਕਿ ਪੰਜਾਬ ਦੇ ਵਿੱਚ ਅੱਜ ਇਹ ਸ਼ਬਦ ਮਨਫੀ ਹੋ ਗਏ, ਭੁੱਲ ਗਏ ਲੋਕ।
ਚੰਡ ਕੇ, ਹਾਂ। ਯਾ, ਐਗਜ਼ੈਕਟਲੀ ਐਗਜ਼ੈਕਟਲੀ।
ਹਾਂ,
ਸੋ ਮੈਂ ਹਮੇਸ਼ਾ ਸਮਝਾਈ ਜਾਣਾ ਕਿ ਨਹੀਂ ਨਹੀਂ, ਸਾਨੂੰ ਤਾਂ ਸਭ, ਮੈਨੂੰ ਸਭ ਪਤਾ, ਮਧਾਣੀ ਤੋਂ ਲੈ ਕੇ ਚਰਖਾ ਤੋਂ ਲੈ ਕੇ ਸਭ ਕੁਝ ਮੈਨੂੰ ਸਿਖਾਇਆ ਗਿਆ ਕਿ ਕੀ ਹੈ ਸਾਡਾ ਕਲਚਰ। ਮੈਂ ਕਿਹਾ ਮੈਨੂੰ ਤਾਂ ਲੱਗਿਆ ਮੈਂ ਪੰਜਾਬ ਆਵਾਂਗੀ ਤੇ ਇੱਥੇ ਪੀਂਘਾਂ ਹੋਣਗੀਆਂ ਤੇ ਪੱਖੀਆਂ ਝੱਲੀਆਂ ਜਾਣਗੀਆਂ, you know ਗੜਵੀ ਵਿੱਚੋਂ ਇੱਦਾਂ ਐ ਲੱਸੀ ਨਿਕਲ ਰਹੀ ਹੈ, you know ਮੱਖਣ।
ਜੋ ਆਪਾਂ ਸੁਣਦੇ ਸੀ।
ਹਾਂ, ਐਬਸੋਲੂਟਲੀ ਐਬਸੋਲੂਟਲੀ।
ਅੱਛਾ, ਇਹਦੇ 'ਚ ਫਿਰ ਸਭ ਤੋਂ ਵੱਡਾ ਹੱਥ ਤੁਹਾਡੇ ਮੰਮੀ ਦਾ, ਪਾਪਾ ਦਾ, ਕਿਹਨਾਂ ਦਾ ਸੀ?
ਦੋਨਾਂ ਦਾ, ਦੋਨਾਂ ਦਾ। ਡੈਡ ਥੋੜੇ ਐਕਸਟਰਾ ਸਟ੍ਰਿਕਟ ਸੀਗੇ ਕਿ ਮੰਮੀ, ਕਿਉਂਕਿ ਮੇਰੀ ਮੰਮੀ ਸੀਗੇ ਤੇਰਾਂ ਚੌਦਾਂ ਸਾਲਾਂ ਦੇ ਜਦੋਂ ਉਹ ਉਹਨਾਂ ਦੀ ਫੈਮਿਲੀ ਚਲੇ ਗਏ ਸੀ ਉੱਥੇ ਬਾਹਰ।
ਮਾਈਗ੍ਰੇਟ ਹੋ ਗਏ ਸੀ ਜਦੋਂ।
ਹਾਂਜੀ, ਮਾਈਗ੍ਰੇਟ ਹੋ ਗਏ ਸੀ, ਤੇ ਡੈਡ ਪੱਚੀਆਂ ਕੁ ਦੇ ਸੀ ਜਦੋਂ ਉਹ ਗਏ ਸੀਗੇ। ਤੇ ਡੈਡ ਨੇ ਸਿਰਫ ਇੱਕ ਸੀਗੇ ਕਿ ਉਹ ਉਹ ਹਮੇਸ਼ਾ ਹੀ ਟੋਕਦੇ ਸੀ ਜਦੋਂ ਅਸੀਂ ਘਰ ਇੰਗਲਿਸ਼ ਵਿੱਚ ਗੱਲ ਕਰਦੀਆਂ ਸੀਗੀਆਂ, ਮੈਂ ਤੇ ਮੇਰੀਆਂ ਦੋ, ਹਾਂਜੀ, ਛੋਟੀਆਂ ਭੈਣਾਂ ਐਂਡ my ਮਮ, ਕਿਉਂਕਿ ਮੰਮੀ ਨਾਲ ਹੋ ਜਾਂਦੀ ਸੀ ਇੰਗਲਿਸ਼ ਵਿੱਚ ਗੱਲ, ਹੈ ਨਾ।
ਹੂੰ ਸਿਸਟਰਸ। ਹੂੰ ਅੱਛਾ,
ਫਿਰ ਡੈਡ ਨੇ ਹਮੇਸ਼ਾ ਟੋਕ ਦੇਣਾ ਕਿ ਮਾਂ ਨਹੀਂ, ਉਹ ਕਹਿੰਦੇ ਮਾਂ ਨਹੀਂ ਹਟਦੀ ਤਾਂ ਬੱਚੇ ਕੀ ਕਰਨਗੇ, you know.
ਫਿਰ ਉਹ ਕੰਮ ਆ ਗਿਆ ਤੁਹਾਡੇ।
ਫਿਰ ਮੰਮੀ ਨੇ ਮੇਰੇ ਵੱਲ ਦੇਖਣਾ, ਫਿਰ ਅਸੀਂ ਪੰਜਾਬੀ ਵਿੱਚ ਜਾਣ ਬੁੱਝ ਕੇ ਪੰਜਾਬੀ 'ਚ ਗੱਲ ਕਰਨੀ ਕਿ ਦੇਖੋ ਅਸੀਂ ਬੋਲ ਰਹੇ ਹਾਂ ਪੰਜਾਬੀ 'ਚ। ਪਰ ਸਾਨੂੰ ਫਿਰ every Saturday and Sunday Punjabi ਸਕੂਲੇ ਵੀ ਭੇਜਿਆ ਜਾਂਦਾ ਸੀ ਗੁਰਦੁਆਰੇ।
ਤੁਸੀਂ ਪੰਜਾਬੀ ਪੜ੍ਹ ਵੀ ਲੈਂਦੇ ਹੋ ਫਿਰ, ਲਿਖ ਵੀ ਲੈਂਦੇ ਹੋ?
ਹਾਂਜੀ ਹਾਂਜੀ, ਗੁਰਮੁਖੀ ਵੀ। ਹਾਂਜੀ ਹਾਂਜੀ। ਏ ਲੈਵਲ ਕੀਤਾ ਮੈਂ, ਜੀ ਸੀ ਐਸ ਈ ਜੋ ਇੰਗਲੈਂਡ ਹੁੰਦੇ ਨੇ, ਏ ਏ ਗ੍ਰੇਡ ਮਿਲਿਆ ਮੈਨੂੰ ਦੋਨਾਂ 'ਚ।
ਵਾਓ। ਇਹ ਦੁਖਾਂਤ ਹੈ ਸਾਡੇ ਪੰਜਾਬ ਦੇ ਵਿੱਚ।
ਹਾਂ, ਹਾਂਜੀ।
ਪੰਜਾਬ ਦੇ ਵਿੱਚ ਬਹੁਤਿਆਂ ਨੂੰ ਇਸ ਵਕਤ ਪੰਜਾਬੀ ਲਿਖਣੀ ਨਹੀਂ ਆਉਂਦੀ, ਬੋਲ ਭਾਵੇਂ ਲੈਂਦੇ ਹੋਣ ਬਹੁਤ ਸਾਰੇ ਬੱਚੇ।
ਹਾਂਜੀ ਹਾਂਜੀ ਹਾਂਜੀ
ਸੋ ਮੈਂਡੀ ਜੀ, ਹੁਣ ਆਪਾਂ ਫੇਰ ਗੱਲ ਕਰੀਏ ਕਿ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਹੁਣ ਇਸ ਫਿਲਮ ਤੋਂ ਕਿੰਨੀਆਂ ਕੁ ਉਮੀਦਾਂ ਤੁਹਾਨੂੰ?
ਬਹੁਤ ਜ਼ਿਆਦਾ ਉਮੀਦਾਂ ਨੇ, ਕੈਨੇਡਾ ਵਾਸੀਆਂ ਤੋਂ ਹੋਰ ਉਮੀਦਾਂ ਨੇ, ਕਿਉਂਕਿ ਕੈਨੇਡਾ ਦੀ ਹੀ ਕਹਾਣੀ ਹੈ ਤੇ ਇੱਥੇ ਦੇ ਲੋਕਾਂ ਦੀ ਹੀ ਕਹਾਣੀ ਹੈ।
ਜੀ। ਹੂੰ
ਸੋ I think ਜੋ ਪੰਜਾਬੀ ਇੰਡਸਟਰੀ ਹੈ, ਕੈਨੇਡਾ ਕੈਨੇਡਾ ਦਾ ਓਵਰਆਲ ਬਹੁਤ ਵੱਡਾ ਹੱਥ ਹੈ ਕਿ ਪੰਜਾਬੀ ਇੰਡਸਟਰੀ ਅੱਜ ਆਪਣੇ ਆਪ ਨੂੰ ਸਸਟੇਨ ਕਰ ਪਾ ਰਹੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਸਪੋਰਟ ਕੈਨੇਡਾ ਤੋਂ ਹੀ ਮਿਲਦੀ ਹੈ।
ਜੀ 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 ਹੂੰ
So I am expecting the same, ਕਿਉਂਕਿ ਹੁਣ ਤਾਂ ਹੈ ਹੀ ਤੁਹਾਡੀ ਕਹਾਣੀ। ਸੋ ਮੈਂ ਉਹੀ ਸਪੋਰਟ ਐਕਸਪੈਕਟ ਕਰ ਰਹੀ ਹਾਂ, because ਇਹ ਸਪੋਰਟ ਤੋਂ ਬਿਨਾਂ ਨਾ ਇੰਡਸਟਰੀ ਇਹ ਅੱਗੇ ਨਹੀਂ ਵੱਧ ਸਕਦੀ, ਐਂਡ ਅੱਗੇ ਨਹੀਂ ਵਧੇਗੀ ਤਾਂ ਸਿਨੇਮਾ ਬਹੁਤ ਹੀ ਇੱਕ ਮੀਡੀਅਮ ਹੁੰਦਾ ਹੈ ਇੱਕ ਕਲਚਰ ਨੂੰ ਜ਼ਿੰਦਾ ਰੱਖਣ ਦਾ।
ਜੀ ਹੂੰ ਹੂੰ ਜੀ
ਐਂਡ ਪੰਜਾਬੀ ਸਿਨੇਮਾ, ਪੰਜਾਬੀ ਕਲਚਰ ਨੂੰ ਜ਼ਿੰਦਾ ਰੱਖਣਾ ਹੈ ਤਾਂ ਪੰਜਾਬੀ ਸਿਨੇਮਾ ਨੂੰ ਵੀ ਜ਼ਿੰਦਾ ਰੱਖਣਾ ਪੈਣਾ ਹੈ, ਐਂਡ ਉਹ ਆਪਣਾ ਆਪਣੀ ਜ਼ਿੰਮੇਵਾਰੀ ਹੈ, ਮੇਰੀ, ਤੁਹਾਡੀ, ਸਾਰਿਆਂ ਦੀ।
ਜੀ। ਅਸੀਂ ਉਹ ਜ਼ਿੰਮੇਵਾਰੀ ਨਿਭਾ ਰਹੇ ਹਾਂ। ਵੈਸੇ ਸਾਨੂੰ ਵੈਸੇ ਸਾਨੂੰ ਗਿਲੇ ਮਨੂ ਭੱਟ ਨਾਲ ਜਾਂ ਇਹਨਾਂ ਦੇ ਪ੍ਰੋਡਿਊਸਰ ਨਾਲ ਬਥੇਰੇ ਹੋ ਸਕਦੇ ਆ, ਪਰ ਇਹ ਜਿਹੜੀ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂ, ਉਹ ਸਿਰਫ ਤੇ ਸਿਰਫ ਪੰਜਾਬੀ ਇੰਡਸਟਰੀ ਨੂੰ ਇੱਕ ਹੁਲਾਰਾ ਦੇਣ ਦੇ ਵਾਸਤੇ ਕਰ ਰਹੇ ਹਾਂ, ਕਿਉਂਕਿ ਸਾਡੇ ਵੀ ਫਰਜ਼ ਨੇ।
ਬਹੁਤ ਵਧੀਆ, ਬਹੁਤ ਵਧੀਆ। ਜੀ।
ਮੇਰਾ ਮੇਰਾ ਸੁਭਾਅ ਹੈ ਜੀ, ਫਿਲਮ ਚੰਗੀ ਆ ਜੇ, ਫਿਲਮ ਮਾੜੀ ਆ ਜੇ, ਮੈਂ ਕਦੇ ਉਹਨੂੰ ਨੰਬਰ ਦੇ ਕੇ ਦੇਖਣ ਨਹੀਂ ਗਿਆ ਕਿ ਪੰਜਾਬੀ ਫਿਲਮ ਆਈ ਆ ਯਾਰ ਸਿਨੇਮੇ 'ਚ ਦੇਖ ਆਈਏ। ਹਾਂ, ਉਹਦੇ ਵਿੱਚੋਂ ਕਈ ਵਾਰੀ ਸੱਚ ਦੱਸਾਂ ਦੋ ਘੰਟੇ ਬੈਠਣਾ ਵੀ ਔਖਾ ਹੋ ਜਾਂਦਾ।
ਆਈ ਨੋ, ਆਈ ਨੋ, ਹਾਂਜੀ ਹਾਂਜੀ ਹਾਂਜੀ।
ਇਹ ਵੀ ਸੱਚਾਈ ਹੈ। ਉਹਨਾਂ ਚੋਂ ਇੱਕ ਬਹੁਤ ਵੱਡਾ ਸਟਾਰ ਹੈ ਫਿਲਮ ਦਾ, ਮੈਨੂੰ ਕਿਸੇ ਨੇ ਪੁੱਛਿਆ ਕਿ ਦੇਖਣ ਜਾਈਏ, ਮੈਂ ਕੁਛ ਨਹੀਂ ਕਿਹਾ, ਉਹ 'ਤੇ ਮੇਰੇ ਤੋਂ ਲਿਖਿਆ ਗਿਆ। ਮੈਂ ਕਿਹਾ ਵੀ ਜੇ ਸਰ ਸਕਦਾ ਤਾਂ ਸਾਰ ਲਓ।
ਓਹ, ਓਕੇ ਓਕੇ,
ਤੇ ਉਹਦੇ ਤੋਂ ਬਾਅਦ ਉਹਦਾ ਮੈਨੂੰ ਮੈਸੇਜ ਆਇਆ, ਕਹਿੰਦਾ ਬਾਈ ਯਾਰ ਆਹ ਤੂੰ ਲਿਖਣਾ ਨਹੀਂ ਸੀ। ਮੈਂ ਕਿਹਾ ਜੇ ਤੁਹਾਡੇ ਲੱਖਾਂ 'ਚ ਫੈਨ ਹੋਣਗੇ, ਮੈਨੂੰ ਸੈਂਕੜਿਆਂ 'ਚ ਸੁਣਦੇ ਹੋਣਗੇ, ਮੇਰੀ ਥੋੜ੍ਹੀ ਬਹੁਤੀ ਤਾਂ ਜ਼ਿੰਮੇਵਾਰੀ ਬਣ ਜਾਂਦੀ ਹੈ।
ਯਾ।
ਇਸ ਕਰਕੇ ਹਲੇ ਮੈਂ ਫਿਲਮ ਵੇਖੀ ਨਹੀਂ, ਮੈਂ ਤਾਂ ਸ਼ੁਭ ਇੱਛਾਵਾਂ ਹੀ ਦੇ ਸਕਦਾ।
ਜੀ।
ਸੋ ਮੈਨੂੰ ਇਹ ਵੀ ਸੰਭਾਵਨਾ ਹੈ ਕਿ ਇਹ ਸਾਡੀ ਇਕੱਲੀ ਕੈਨੇਡਾ ਦੀ ਸਟੋਰੀ ਨਹੀਂ, ਇਹ ਮੈਨੂੰ ਲੱਗਦਾ ਵਰਲਡ ਵਾਈਡ ਜਿੱਥੇ ਵੀ ਕਿਤੇ ਕੋਈ ਨਵਾਂ ਬੰਦਾ ਜਾਂਦਾ, ਮੈਨੂੰ ਲੱਗਦਾ ਉਹਦੀ ਸਟੋਰੀ ਹੋਣੀ ਹੈ।
ਹਾਂਜੀ।
ਜਿਹੜੇ ਲੋਕ ਇੰਡੀਆ ਦੇ ਵਿੱਚ ਵੀ ਬਾਅਦ 'ਚ ਦੇਖਣਗੇ ਜਦੋਂ ਰਿਲੀਜ਼ ਹੋਗੀ, ਮੈਨੂੰ ਲੱਗਦਾ ਉਹ ਵੀ ਦੇਖਣਾ ਪਸੰਦ ਕਰਨਗੇ ਕਿ ਸਾਡੇ ਬੱਚਿਆਂ ਨਾਲ ਕਿਸ ਤਰ੍ਹਾਂ ਨੂੰ ਉਹ ਡੀਲ ਕਰਦੇ ਆ, ਕਿਵੇਂ ਲੋਕ ਕੱਚੇ ਪੱਕੇ।
ਯੈਸ ਯੈਸ ਇਹ ਬਹੁਤ, ਸੌਰੀ ਮੈਂ ਗੱਲ ਕੱਟ ਰਹੀ ਹਾਂ ਤੁਹਾਡੀ, ਬਟ ਬਹੁਤ ਈਜ਼ੀ ਹੈ ਕਹਿਣਾ ਕਿ ਬੱਚੇ ਨੂੰ ਬਾਹਰ ਭੇਜ ਦਿਓ, ਸਭ ਕੁਝ ਠੀਕ ਹੋ ਜਾਏਗਾ, ਪਰ ਉਹ ਇਹ ਨਹੀਂ, ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਬੱਚਾ ਇੱਥੇ ਆ ਕੇ ਕਿੰਨੀ ਸਟਰਗਲ ਕਰੇਗਾ, ਕਿੱਦਾਂ ਆਪਣੇ ਆਪ ਨੂੰ ਇੱਥੇ ਇਸ ਪਹਿਲਾਂ ਤਾਂ ਇੱਥੇ ਮਾਹੌਲ ਨੂੰ ਆਪਣੇ ਆਪ ਨੂੰ ਢਾਲੇਗਾ, ਹੈ ਨਾ?
ਜੀ ਆਉਣ ਦਿਓ। ਹੂੰ ਹੂੰ ਜੀ
ਜੇ ਬੇਸ਼ੱਕ ਇੱਥੇ ਇੰਡੀਅਨ ਕਮਿਊਨਿਟੀ, ਪੰਜਾਬੀ ਕਮਿਊਨਿਟੀ ਬਹੁਤ ਵੱਧ ਚੜ੍ਹ ਕੇ ਹੈ, ਬਟ ਫਿਰ ਵੀ ਜੋ ਇੱਕ ਵੈਸਟਰਨਾਈਜ਼ਡ ਕਲਚਰ ਹੈ ਉਹ ਤਾਂ ਹੈਗਾ ਹੀ ਹੈਗਾ ਹੈ, ਉਹਨਾਂ ਨੂੰ ਫੇਸ ਕਰਨਾ ਹੀ ਪੈਣਾ, ਬੇਸ਼ੱਕ ਉਹ ਕੰਮ 'ਤੇ ਕੰਮ 'ਤੇ ਹੋਵੇ, ਮੋਸਟਲੀ ਕੰਮ 'ਤੇ ਹੀ ਹੁੰਦਾ ਆ ਜਾਂ ਫਿਰ ਬਾਹਰ ਕਿਤੇ।
ਜੀ ਹੂੰ ਹੂੰ ਜੀ ਜੀ ਜੀ
ਸੈਕੰਡਲੀ, ਸਟਰਗਲ ਕਰਨਾ ਬੁਰੀ ਚੀਜ਼ ਨਹੀਂ ਹੈ, it's a good thing actually.
ਜੀ ਹੂੰ
ਤੁਸੀਂ, ਮੈਂ ਤਾਂ ਕਹਿੰਦੀ ਹਾਂ ਕਿ ਜਿੰਨਾ ਛੇਤੀ ਆਪਣੇ ਬੱਚੇ ਨੂੰ ਸਟਰਗਲ ਕਰਵਾਉਣ ਲਗਵਾ ਦਿਓ ਨਾ, ਤਾਂ ਉਨੀ ਛੇਤੀ ਉਹਨੂੰ ਅਹਿਮੀਅਤ, ਵੈਲਿਊ ਹੋਵੇਗੀ ਸਕਸੈਸ ਦੀ, ਮਿਹਨਤ ਦੀ, you know ਜ਼ਿੰਦਗੀ ਦੀ।
ਹੂੰ
It's really important to struggle, but the only thing is ਕਿ ਜੋ ਇੰਡੀਆ ਤੋਂ ਬੱਚੇ ਇੱਥੇ ਆਉਂਦੇ ਆ, ਉਹ ਐਕਸਟਰਾ ਸਟਰਗਲ ਮਹਿਸੂਸ ਕਰਦੇ ਨੇ, because ਉੱਥੇ ਸਿਖਾਇਆ ਹੀ ਨਹੀਂ ਜਾਂਦਾ।
ਜੀ
ਜੋ ਮੈਂ ਦੇਖਿਆ ਹੈ, ਮੈਂ ਜੋ ਆਪਣੇ ਪਰਿਵਾਰਾਂ ਵਿੱਚ ਵੀ ਦੇਖਿਆ ਨਾ, ਮਤਲਬ ਉਹਨਾਂ ਨੂੰ ਨਾ ਖਾਣਾ ਪੀਣਾ ਆਪ ਬਣਾਉਣਾ ਸਿਖਾਇਆ ਜਾਂਦਾ ਆ, ਮੁੰਡਾ ਹੋਵੇ ਜਾਂ ਕੁੜੀ ਵੀ ਹੋਵੇ, you know and just ਥੋੜ੍ਹੇ ਆਲਸੀ ਆਲਸਪੁਣਾ ਮੈਂ ਦੇਖਿਆ ਆ।
ਇਹ ਸੱਚੀ ਗੱਲ ਹੈ। ਜੀ ਜੀ ਇਹ ਹੈ ਸੱਚਾਈ ਹੈ ਜੀ ਇਹ।
ਸੋ ਯੈਸ, ਸੋ ਜੋ ਇੱਕਦਮ ਤੁਸੀਂ ਆਲਸਪੁਣੇ ਚੋਂ ਨਿਕਲ ਕੇ ਇੱਕਦਮ ਮਿਹਨਤ ਤੁਹਾਨੂੰ ਕਰਨੀ ਪੈ ਜਾਏ, it's gonna be mentally disturbing actually for the for the kid, but it's good.
true.
ਉਹ ਇੱਕ ਇੱਕ ਸ਼ੇਕ ਚਾਹੀਦਾ ਆ, ਬੱਚਿਆਂ ਨੂੰ ਚਾਹੀਦਾ ਆ, ਤਾਂ ਹੀ ਜਾ ਕੇ ਗਰੋ ਅਪ ਕਰਨਗੇ।
ਸੋ ਮੈਂ ਜੀ ਮੈਂਡੀ ਜੀ, ਬਹੁਤ ਸਾਰੀਆਂ ਫਿਲਮਾਂ ਤੁਸੀਂ ਕੀਤੀਆਂ, ਏਕਮ ਤੋਂ ਲੈ ਕੇ ਕਹਾਣੀ ਸ਼ੁਰੂ ਹੁੰਦੀ ਹੈ ਤੇ ਹੁਣ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਪਤਾ ਨਹੀਂ ਹੋਰ ਕਿੰਨੀਆਂ ਕੁ ਤੁਸੀਂ ਕਰਨੀਆਂ ਨੇ। ਇਸ ਤਾਂ ਚਾਹੁੰਦੇ ਹਾਂ ਕਿ ਸਾਰੀਆਂ ਫਿਲਮਾਂ ਤੁਹਾਡੀ ਹਿੱਟ ਨਹੀਂ ਸਗੋਂ super duper hit ਹੋਣ, ਸਿਨੇਮੇ ਤੇ ਲੋਕ ਉਡੀਕ ਕਰਨ ਕਿ Mandy Takhar ਅਗਲੀ ਕਿਹੜੀ ਫਿਲਮ ਲੈ ਕੇ ਆ ਰਹੀ ਹੈ।
Thank you, thank you,
ਸਿਕਸ ਚ ਵੀ ਅਸੀਂ ਦੇਖੀ ਹੈ।
thank you.
ਸੋ ਹੁਣ ਬਹੁਤ ਸਾਰੀਆਂ ਫਿਲਮਾਂ ਚੋਂ ਇੱਕ ਤੁਹਾਡੇ ਪਸੰਦੀਦਾ ਕੋਈ ਡਾਇਲੌਗ ਜਿਹੜਾ ਸਾਨੂੰ ਬੋਲ ਕੇ ਸੁਣਾ ਸਕਦੇ ਹੋ, ਕੋਈ ਵੀ ਹੋਵੇ, ਕਿਸੇ ਫਿਲਮ ਦਾ ਵੀ ਹੋਵੇ,
um ਛੋਟਾ ਜਿਹਾ ਡਾਇਲੌਗ which is, ਇਹ ਸਟੂਡੈਂਟਾਂ ਨੂੰ ਬਿਲਕੁਲ ਰਹਿਣਾ ਸਹਿਣਾ ਨਹੀਂ ਆਉਂਦਾ।
ਇਸੇ ਫਿਲਮ ਦਾ।
<laughs> ਯਾ,
ਸੋ ਇਹ ਇਹਦੇ 'ਚ ਢਲਦੇ ਹੋ ਜਦੋਂ, ਇੱਕ ਐਕਟਰ ਦਾ ਵੈਸੇ ਕੰਮ ਹੈ, ਤੁਸੀਂ ਦੇਖੋ ਕਿ ਇਸ ਵਕਤ ਬੈਠੇ ਹੋ, ਤੁਸੀਂ ਆਪਣੀ ਵੈਂਟੀ 'ਚ ਬੈਠੇ ਹੋ ਤਾਂ Mandy Takhar ਹੈ, ਤੁਸੀਂ ਸੈੱਟ 'ਤੇ ਚਲੇ ਗਏ ਤੇ ਪਤਾ ਨਹੀਂ ਉਹ ਗੁਆਂਢਣ ਹੈ, ਪਤਾ ਨਹੀਂ ਉਹ ਵਕੀਲ ਹੈ, ਪਤਾ ਨਹੀਂ ਉਹ ਕਿਸੇ ਨੇ ਧੋਖਾ ਕੀਤਾ, ਉਹ ਕੁੜੀ ਹੈ।
ਹਾਂਜੀ, ਯੈਸ,
ਸੋ ਉਹਦੇ ਵੱਖ-ਵੱਖ ਰੋਲ ਹੁੰਦੇ ਨੇ।
ਯਾ ਜੀ।
ਕਿਵੇਂ ਫਿਰ ਢਲ ਜਾਂਦੇ ਹੋ ਇੱਕਦਮ ਦੂਸਰੇ ਰੋਲ 'ਚ?
ਆ
ਮੈਂਡੀ ਤੋਂ ਨਿਕਲ ਕੇ, ਹੁਣ ਮੈਨੂੰ ਨਹੀਂ ਪਤਾ ਇਹਦੇ 'ਚ ਤੁਹਾਡਾ ਕੀ ਨਾਂ ਹੈ ਕਿ ਉਹ ਕਿਰਨ, ਮੈਂਡੀ ਤੋਂ ਕਿਰਨ ਦੀ ਟ੍ਰਾਂਜੀਸ਼ਨ ਕਿੰਨੀ ਕੁ ਔਖੀ ਹੁੰਦੀ ਹੈ ਜੀ?
ਕਿਰਨ। ਹਮ ਇੰਨੀ ਔਖੀ ਨਹੀਂ ਹੁੰਦੀ, ਕਿਉਂਕਿ ਜਦੋਂ ਵੀ ਕੋਈ ਮੂਵੀ ਕਰ ਰਹੀ ਹੁੰਦੀ ਹਾਂ ਤਾਂ ਮੈਂ ਲਗਭਗ ਉਸੇ ਕਿਰਦਾਰ ਵਿੱਚ ਰਹਿੰਦੀ ਹਾਂ। ਉਹ ਵੀਹ ਤੀਹ ਦਿਨ ਦੀ ਸ਼ੂਟ ਹੁੰਦੀ ਆ, ਤੀਹ ਦਿਨ ਦੀ ਮੈਕਸਿਮਮ।
ਜੀ। ਹੂੰ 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 ਹੂੰ
ਸੋ ਮੈਨੂੰ ਇੱਦਾਂ ਨਹੀਂ ਹੁੰਦਾ ਕਿ ਮੈਂ ਇਮੋਸ਼ ਜਿਹੜਾ ਇਮੋਸ਼ਨ ਹੈ ਹਮੇਸ਼ਾ ਆਪਣੇ ਨਾਲ ਰੱਖਾਂ, ਬਟ ਉਹ ਕਿਰਦਾਰ ਨੂੰ ਮੈਂ ਆਪਣੇ ਨਾਲ ਹੀ ਰੱਖਦੀ ਹਾਂ ਉਹ ਤੀਹ ਕੁ ਦਿਨ ਵਾਸਤੇ।
ਹੂੰ ਹੂੰ ਜੀ। ਹੂੰ ਹੂੰ
ਸੋ ਫਿਰ ਮੈਨੂੰ ਇੰਨਾ ਮੁਸ਼ਕਿਲ ਨਹੀਂ ਹੁੰਦਾ।
ਜੀ
ਇਹ ਕਿਰਦਾਰ ਥੋੜ੍ਹਾ, ਤੁਸੀਂ ਅੱਜ ਸ਼ਾਮ ਨੂੰ ਦੇਖਣੀ ਹੀ ਹੈ ਮੂਵੀ, ਇਹ ਕਿਰਦਾਰ ਥੋੜ੍ਹਾ ਜਿਹਾ ਮੇਰੇ ਲਈ, ਥੋੜ੍ਹਾ ਜਿਹਾ ਨਹੀਂ, ਕਾਫੀ ਮੁਸ਼ਕਿਲ ਰਿਹਾ ਆ, ਕਿਉਂਕਿ ਇਹਦੇ ਵਿੱਚ ਸਿਰਫ ਮਤਲਬ ਮੈਂ ਕਿਰਨ ਨੂੰ ਪਲੇ ਨਹੀਂ ਕਰਨਾ ਸੀ, ਮੈਂ ਇੱਕ ਹੋਰ ਕਿਰਦਾਰ ਨੂੰ ਵੀ ਪਲੇ ਕਰਨਾ ਹੁੰਦਾ ਹੈ ਬਾਅਦ ਵਿੱਚ।
ਜੀ ਜੀ ਅੱਛਾ,
ਸੋ ਉਹਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਡਿਫੀਕਲਟੀ ਜ਼ਰੂਰ ਮਹਿਸੂਸ ਕੀਤੀ ਹੈ ਕਿ ਮੈਂ ਕੱਚਾ ਵੀ ਐਕਸਪੀਰੀਅੰਸ ਕਰ ਲਿਆ, ਪੱਕਾ ਵੀ ਐਕਸਪੀਰੀਅੰਸ ਕਰ ਲਿਆ। ਸੋ ਉਹ ਥੋੜ੍ਹਾ ਨਾਪ ਤੋਲ ਕੇ ਜਿਹੜਾ ਕਰਨਾ ਪਿਆ ਸੀ, ਥੋੜ੍ਹਾ ਮੁਸ਼ਕਿਲ ਸੀਗਾ, ਬਟ thank you, thank you ਜੀ, thank you, thank you.
ਸਾਡੀਆਂ ਬੈਸਟ ਵਿਸ਼ਿਜ਼ ਤੁਹਾਡੇ ਨਾਲ ਨੇ। Thank you ਜੀ, ਮਿਹਰਬਾਨੀ।